ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਉੜੀ ਬਾਵਨ ਅੱਖਰੀ ਮਹਲਾ ਪੰਜਵਾਂ। ਸ਼ਲੋਕ। ਗਿਣ ਕਾਲੇ ਸਭ ਦਿਵਸ ਸਾਸ, ਨੈ ਬਢਨ ਘਟਨ ਤਿਲ ਸਾਰ। ਜੀਵਨ ਲੋੜੇ ਭਰਮ ਮੋਹ, ਨਾਨਕ ਤੇਊ ਗਵਾਰ। ਸਾਰੇ ਦਿਨ ਅਤੇ ਸਵਾਸ ਨਿਰੰਕਾਰ ਨੇ ਗਿਣਤੀ ਦੇ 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 ਕੇ ਜੀਵ ਨੂੰ ਭੇਜਿਆ ਹੈ। ਇਹ ਰਤਾ ਵੀ ਨਾ ਵੱਧਦੇ ਹਨ ਤੇ ਨਾ ਹੀ ਘਟਦੇ ਹਨ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਵਹਿਮਾਂ ਅਤੇ ਮੋਹ ਵਿੱਚ ਫਸੇ ਹੋਏ ਉਹ ਬੰਦੇ ਮੂਰਖ ਹਨ ਜੋ ਸਦਾ ਜਿਉਣ ਦੀ ਕਾਮਨਾ ਕਰਦੇ ਹਨ। ਪੌੜੀ। ਗੰਗਾ ਗ੍ਰਾਸੈ ਕਾਲ ਤੇ ਜੋ ਸਾਕਤ ਪ੍ਰਭ ਕੀਨ। ਅਨਿਕ ਜੋਨ ਜਨਮੈ ਮਰੇ ਆਤਮ ਰਾਮ ਨ ਚੀਨ। ਗਿਆਨ ਧਿਆਨ ਤਾਹੂ ਕੋ ਆਏ, ਕਰ ਕਿਰਪਾ ਜੈ ਆਪ ਦਿਵਾਏ। ਅਣਤੀ ਗਣੀ ਨਹੀਂ ਕੋ ਛੂਟੈ, ਕਾਚੀ ਗਾਗਰ ਸਰ ਪਰ ਫੂਟੈ। ਸੋ ਜੀਵਤ ਜੇ ਜੀਵਤ ਜਪਿਆ, ਪ੍ਰਗਟ ਭਏ ਨਾਨਕ ਨੈ ਛਪਿਆ। ਹੰਗਾ ਮੌਤ ਉਸ ਨੂੰ ਫੜਦੀ ਹੈ ਜਿਸ ਮਨੁੱਖ ਨੂੰ ਪ੍ਰਭੂ ਨੇ ਆਪਣੇ ਵੱਲੋਂ ਤੋੜ ਦਿੱਤਾ ਹੈ। ਉਹ ਆਪਣੇ ਅੰਤਰ ਆਤਮੇ ਵਿੱਚ ਵਾਹਿਗੁਰੂ ਨੂੰ ਨਹੀਂ ਪਛਾਣਦਾ, ਜਿਸ ਕਰਕੇ ਉਹ ਅਨੇਕਾਂ ਜੂਨਾਂ ਵਿੱਚ ਜੰਮਦਾ ਮਰਦਾ ਰਹਿੰਦਾ ਹੈ। ਗਿਆਨ ਧਿਆਨ ਉਸ ਨੂੰ ਹਾਸਲ ਹੁੰਦਾ ਹੈ ਜਿਸ ਨੂੰ ਪ੍ਰਭੂ ਆਪ ਮਿਹਰ ਕਰਕੇ ਬਖਸ਼ਦਾ ਹੈ। ਸੋਚਾਂ ਸੋਚਣ ਨਾਲ ਕੋਈ ਛੁੱਟ ਨਹੀਂ ਸਕਦਾ। ਸਰੀਰ ਰੂਪ ਕੱਚਾ ਘੜਾ ਇੱਕ ਨਾ ਇੱਕ ਦਿਨ ਟੁੱਟ ਹੀ ਜਾਂਦਾ ਹੈ। ਅਸਲ ਵਿੱਚ ਉਹੀ ਜਿਉਂਦਾ ਹੈ ਜਿਸ ਨੇ ਜਿਉਂਦਿਆਂ ਪਰਮਾਤਮਾ ਨੂੰ ਜਪਿਆ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਇਹੋ ਜਿਹਾ ਬੰਦਾ ਸੰਸਾਰ ਵਿੱਚ ਲੁਕਿਆ ਨਹੀਂ ਰਹਿੰਦਾ, ਸਗੋਂ ਉਹ ਸਾਰੇ ਲੋਕਾਂ ਵਿੱਚ ਪ੍ਰਸਿੱਧ ਹੋ ਜਾਂਦਾ ਹੈ। ਸ਼ਲੋਕ। ਚਿਤ ਚਿਤਵਿਓ ਚਰਨਾਰਬਿੰਦ ਊਦਕ ਕਵਲ ਵਿਕਸਾਂਤ। ਪ੍ਰਗਟ ਭਏ ਆਪੇ ਗੋਬਿੰਦ ਨਾਨਕ ਸੰਤ ਮਤਾਂਤ। ਆਪਣੇ ਚਿੱਤ ਵਿੱਚ ਪ੍ਰਭੂ ਦੇ ਚਰਨਾਂ ਨੂੰ ਯਾਦ ਕਰਨਾ ਚਾਹੀਦਾ ਹੈ। ਇਸ ਨਾਲ ਉਲਟਿਆ ਹਿਰਦਾ ਪ੍ਰਸੰਨ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਸੰਤਾਂ ਦੇ ਉਪਦੇਸ਼ ਨਾਲ ਪ੍ਰਭੂ ਆਪ ਹੀ ਹਿਰਦੇ ਵਿੱਚ ਪ੍ਰਗਟ ਹੋ ਜਾਂਦਾ ਹੈ। ਪੌੜੀ। ਚੱਚਾ ਚਰਨ ਕਮਲ ਗੁਰ ਲਾਗਾ, ਤਨ ਤਨ ਊਆ ਦਿਨ ਸੰਜੋਗ ਸੁਭਾਗਾ। ਚਾਰ ਕੁੰਟ ਦੈ ਦਿਸ ਭ੍ਰਮੇ ਆਇਓ, ਪਈ ਕਿਰਪਾ ਤਬ ਦਰਸ਼ਨ ਪਾਇਓ। ਚਾਰ ਵਿਚਾਰ ਬਿਨਸਿਓ ਸਭ ਦੂਆ, ਸਾਧ ਸੰਗ ਮਨ ਨਿਰਮਲ ਹੁਆ।
ਚਿੰਤ ਬਿਸਾਰੀ ਏਕ ਦ੍ਰਿਸ਼ਟੇਤਾ, ਨਾਨਕ ਗਿਆਨ ਅੰਜਨ ਜਿ ਨੇਤਰਾ। ਚੱਚਾ। ਜਦੋਂ ਗੁਰੂ ਦੇ ਸੋਹਣੇ ਚਰਨਾਂ ਵਿੱਚ ਮਨ ਲੱਗਾ ਹੈ, ਉਹ ਦਿਨ ਧੰਨ ਧੰਨ ਹੈ, ਉਹ ਸਮਾਂ ਭਾਗਾਂ ਵਾਲਾ ਹੈ। ਮੈਂ ਦਸੀਂ ਪਾਸੀਂ ਭਟਕਦਾ ਰਿਹਾ, ਪਰ ਜਦੋਂ ਕਿਰਪਾ ਹੋਈ ਤਦੋਂ ਪ੍ਰਭੂ ਦੇ ਦਰਸ਼ਨ ਹੋ ਗਏ। ਵੱਖ-ਵੱਖ ਤਰ੍ਹਾਂ ਦੇ ਆਚਰਨਾਂ ਦੇ ਵਿਚਾਰ, ਭਾਵ, ਕਰਮ ਕਾਂਡ ਅਤੇ ਮਾਇਆ ਦੇ ਪਿਆਰ ਸਾਰੇ ਨਾਸ਼ ਹੋ ਗਏ, ਕਿਉਂਕਿ ਸਾਧੂਆਂ ਦੀ ਸੰਗਤ ਵਿੱਚ ਮਨ ਨਿਰਮਲ ਹੋ ਗਿਆ। ਗੁਰੂ ਨਾਨਕ ਸਾਹਿਬ ਫਰਮਾਉਂਦੇ ਹਨ, ਜਿਸ ਦੀਆਂ ਅੱਖਾਂ ਵਿੱਚ ਗਿਆਨ ਦਾ ਸੁਰਮਾ ਪੈ ਜਾਂਦਾ ਹੈ, ਉਸ ਨੂੰ ਹਰ ਪਾਸੇ ਪਰਮਾਤਮਾ ਹੀ ਦਿਸਦਾ ਹੈ। ਸਾਰੇ ਫਿਕਰ ਦੂਰ ਹੋ ਜਾਂਦੇ ਹਨ। ਸ਼ਲੋਕ। ਛਾਤੀ ਸ਼ੀਤਲ ਮਨ ਸੁਖੀ, ਚੰਤ ਗੋਬਿੰਦ ਗੁਣ ਗਾਏ। ਐਸੀ ਕਿਰਪਾ ਕਰੋ ਪ੍ਰਭ, ਨਾਨਕ ਦਾਸ ਦਸਾਏ। ਪਰਮਾਤਮਾ ਦੇ ਗੁਣ ਗਾਉਣ ਨਾਲ ਛਾਤੀ ਨੂੰ ਠੰਡ ਪੈ ਜਾਂਦੀ ਹੈ ਤੇ ਮਨ ਸੁਖੀ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਬੇਨਤੀ ਕਰਦੇ ਹਨ, ਹੇ ਪ੍ਰਭੂ, ਅਜਿਹੀ ਮਿਹਰ ਕਰ ਤਾਂ ਕਿ ਮੈਂ ਤੇਰੇ ਦਾਸਾਂ ਦਾ ਦਾਸ ਬਣਿਆ ਰਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।